ਤੈਨੂੰ ਫੜ ਕੇ ਲੈ ਗਈ ਸੀ?
नहीं, वो कह रही थी ना, चल तेरे को पढ़ाऊंगा। मैं क्या, क्यों मेरे घर पे कमा।
इधर आप मैं आपका क्या, कहाँ रहते हो? कहाँ?
माल मंडी।
घर में कौन कौन है?
हाँ, डैडी है, भाई है, बस।
ਤੋਂ ਆ ਤੇ ਸਾਨੂੰ ਡੀਸੀ ਦਫ਼ਤਰ ਵੱਲੋਂ ਹਦਾਇਤਾਂ ਹੋਈਆਂ ਕਿ ਜਿਹੜੇ ਬੱਚਿਆਂ ਦੇ ਬਹੁਤ ਸਾਰੇ ਐਕਸੀਡੈਂਟਸ ਹੋ ਰਹੇ ਹਨ ਤੇ ਇਸ ਕਰਕੇ ਇਹਨਾਂ ਦੀ ਰੈਸਕਿਊ ਕਰਕੇ ਤੇ ਸਕੂਲ 'ਚ ਭੇਜਿਆ ਜਾਵੇ।
ਕਿਹੜੇ- ਕਿਹੜੇ ਡਿਪਾਰਟਮੈਂਟ ਤੇ ਮੈਡਮ, ਇੱਥੇ ਤੇ ਰੋਜ਼ ਹੀ ਕੀ ਨਾਮ ਹੈ, ਕਿੰਨੇ ਲੋਕ ਆਉਂਦੇ ਨੇ ਇੱਥੇ, ਕਿੰਨੇ ਹੀ ਕੰਮ ਕਰਦੇ ਨੇ?
ਸਰ, ਅਸੀਂ ਰੋਜ਼ ਹੀ ਇਹੀ ਪਲਾਨ ਕਰ ਰਹੇ ਹਾਂ ਕਿ ਥੋੜੇ ਕਿ ਨੈਕਸਟ ਮੰਥ ਤੋਂ ਅਸੀਂ ਅਸੀਂ ਰੇਡ ਸਟਾਰਟ ਕਰ ਰਹੇ ਹਾਂ ਤੇ ਇਹਨਾਂ ਨੂੰ ਰੈਸਕਿਊ ਕਰਕੇ ਸਕੂਲ ਵਿੱਚ ਐਡਮਿਸ਼ਨ ਕਰਾ ਕੇ ਤੇ ਬੱਚਿਆਂ ਦਾ ਜਿਹੜੇ ਬਿਹਤਰ ਭਵਿੱਖ ਵਾਸਤੇ ਕਾਰਵਾਈ ਕੀਤੀ ਜਾਵੇ।
ਤੇ ਮੈਡਮ, ਕਿੰਨੇ ਕੁ ਬੰਦੇ ਹੁਣ ਇਸ ਟਾਈਮ ਤੱਕ ਕੀਤੇ ਨੇ? ਥੱਲੇ ਕਰ ਯਾਰ ਆਈਡੀ। ਮੈਡਮ, ਹੁਣ ਹੁਣ ਤੱਕ ਕਿੰਨੇ ਬੰਦੇ ਕੀਤੇ ਨੇ ਯਾਰ? ਲਾਈਵ ਚੱਲ।
नाम है?
बनती है।
बन जाता सौ डेढ़ सौ पाँच सौ।
तो क्या बोल रहे हैं जी?
तो ये बोल रहे हैं कि बंद कर दो काम, काम मत करो, ये बोलते हैं।
हाँ, मैंने कहा घर पे जब काम करेंगे तभी तो खाएंगे।
तो खाना कैसे खाओगे? घर में कौन कौन है?
हाँ, भाई है, डैडी है, मम्मी नहीं है।
सारे काम करते हैं। तो ये बोल रहे हैं कि स्कूल में डाला, पढ़ने को दिल नहीं करता तुम्हारा? पढ़ो ना जाके।
ए पाजी, तब पढ़ेंगे करेंगे तो कमाई कौन करेगा फिर बाद में? घर पे कौन देगा खर्चा? मिनट बाद पकड़ी जा रहा था, गुस्सा लग रहा था, मारना भी था ये लोग को।
ਚਲੋ, ਇਹ ਕੋਈ ਗੱਲ ਨਹੀਂ ਕੋਈ।
ਮੈਡਮ, ਕਿਹੜਾ ਡਿਪਾਰਟਮੈਂਟ ਹੈ ਤੁਹਾਡਾ?
क्या मैडम जी, हम अपना काम कर रहे हैं, हम
ਫੁੱਲ ਐਪਲ ਕਰ ਲਓ।
क्या नाम है?
अनुज।
कहाँ रहते हो?
माल मंडी।
काम क्या करते हो?
बूट पालिश।
क्या हुआ अभी?
वो कह रहा है कि हम तुम्हें स्कूल डाले। हम बोल रहा हूँ स्कूल नहीं। ये बोला तो हमें कमा के दे, ए, कमा के दोगे, हम अपने आप स्कूल पढ़ जाएंगे, हमारे घर का खर्चा दे दोगे।
कहाँ कर रहे थे आपको?
हाँ।
कहाँ कर रहे थे आपको?
ये क्या आप तक कहाँ लेके जाए?
कौन कौन था वो?
ए वहाँ पुलिस वाले थे और मैडम थे।
घर में कौन कौन है?
घर में ये भाई है और डैडी है, मानी है।
तू ही कमाता है बस?
ਇਹ ਮੈਮ ਸਭ ਤੋਂ ਇਲਾਕਾ ਬਿਲਕੁਲ ਜੀ, ਪੁਲਿਸ ਆਫੀਸਰ ਵੀ ਨਾਲ ਲਿਆਂਦੇ ਗਏ ਆ ਤੇ ਮੀਡੀਆ ਤੋਂ ਅਸੀਂ ਸਰਕਾਰੀ ਅਧਿਕਾਰੀ ਪਹੁੰਚੇ ਹੋਏ ਨੇ ਤੇ ਜਿਨ੍ਹਾਂ ਦੇ ਵੱਲੋਂ ਜਿੰਨੇ ਮੰਗਣ ਵਾਲੇ ਨੇ ਜਾਂ ਬੂਟ ਪਾਲਿਸ਼ ਵਾਲੇ ਨੇ, ਇਹ ਜਿਹੜੇ ਦਾਇਰਾ ਤੇ ਰਹਿੰਦੇ ਨੇ, ਉਹਨਾਂ ਨੂੰ ਸਕੂਲਾਂ ਦੇ ਵਿੱਚ ਤੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਲਿਜਾਣ ਵਾਸਤੇ ਸੰਸਥਾ ਦੇ ਵੱਲੋਂ।
ਡਿਪਾਰਟਮੈਂਟ ਹੈ ਤੁਹਾਡਾ ਜੀ?
ਕੀ ਸਕੀਮ ਕੀ ਉਹਨਾਂ ਸਮਝਾ ਦਿਓ ਨਾ ਹੈ ਕੀ ਇਹਨਾਂ ਨੂੰ, ਮਤਲਬ ਕਾਹਦੇ ਵਾਸਤੇ ਲੈ ਕੇ ਜਾ ਰਹੇ ਹੋ?
ਇਹ ਹਾਂਜੀ ਸਰ, ਤੁਸੀਂ ਪਹੁੰਚੇ ਹੋ ਸਰਕਾਰੀ ਆਫੀਸਰ, ਸਰ ਕੀ ਹੈਗਾ? ਨਹੀਂ ਨਹੀਂ, ਤੁਸੀਂ ਸਰਕਾਰੀ
ਥੋੜੀ ਸਰਕਾਰੀ ਥੋੜਾ ਦੱਸ ਦਿਓ ਕੀ ਹੁੰਦੀ ਹੈ। ਹਾਂਜੀ, ਸਕੂਲ ਪਾਣਾ ਜੀ, ਤੇ ਇਹਨਾਂ ਦਾ ਗੁਜ਼ਾਰਾ ਰਹਿਣ ਰੂਣ ਦਾ?
ਬੱਚਿਆਂ ਨੂੰ ਸਕੂਲ ਪਾਉਨੇ ਆਪਾਂ ਯਾਰ। ਰਹਿਣ ਦਾ ਰਹਿਣ ਬਸੇਰਾ ਬਣਿਆ ਹੋਇਆ ਉਹਨਾਂ ਦਾ।
ਇਹ ਮੈਡਮ ਕਿਹੜੀ ਜਗ੍ਹਾ ਰਹਿਣ ਸਵੇਰਾ ਬਣਿਆ?
ਰਹਿਣ ਬਸੇਰਾ ਤਾਂ ਬੰਦ ਪਿਆ ਜੀ।
ਇਹ ਰਹਿਣ ਸਵੇਰਾ ਸਾਰਾ ਬੰਦ ਪਿਆ ਜੀ।
क्या कर रहे हैं बाजी हम?
ਹਾਂਜੀ ਮੈਮ, ਤੁਸੀਂ ਸਰਕਾਰੀ ਆਫੀਸਰ ਆਏ ਹੋ, ਕੀ ਹੈਗਾ, ਕੀ ਕਹਿ ਕੇ ਤੁਹਾਨੂੰ ਲਿਆਂਦਾ ਨਾਲ ਆ? ਬਿਲਕੁਲ ਜੀ, ਆ ਬੱਚਿਆਂ ਨੂੰ ਅ, ਲਿਆਂਦਾ ਤੇ ਕਹਿੰਦੇ ਰਹਿਣ ਸਵੇਰੇ ਦੇ ਵਿੱਚ ਰੱਖਿਆ ਜਾਵੇਗਾ, ਪਰ ਹੁਣ ਭੱਜਦੇ ਨਜ਼ਰ ਆ ਰਹੇ ਨੇ ਸਰਕਾਰੀ ਆਫੀਸਰ।